ਸਵਾਗਤ ਆ ਦੋਸਤੋ ਤੁਹਾਡਾ Davinder Dairy Farm ਤੇ। ਆਪਾਂ ਵੀਡੀਓ ਬਣਾ ਰਹੇ ਹਾਂ ਅੱਜ ਆਪਣੇ ਪਿੰਡ ਹੀ ਲਾਰਾ ਬੇਗਾ ਦੇ ਵਿੱਚ ਕਿਸਾਨ ਮੇਲਾ ਲੱਗਿਆ ਹੋਇਆ ਤੇ ਰਾਜਸਥਾਨ ਐਗਰੀ ਵਰਕਸ ਬਾਈ ਹੋਰੀ ਟਰਾਲੀਆਂ ਦਾ ਕੰਮ ਕਰਦੇ ਆ, ਸੰਦ ਸਾਰੇ ਬਣਾਉਂਦੇ ਆ। ਆਪਾਂ ਪਤਾ ਕਰਦੇ ਆ ਬਾਈ ਤੋਂ ਤੇ ਵੀ ਕਿਹੜੇ ਕਿਹੜੇ ਸੰਦ ਬਣਾਉਂਦੇ ਆ। ਮਤਲਬ ਪੂਰੀ ਗੱਲਬਾਤ ਬਣਾਈ ਪਈ ਆ ਟਰਾਲੀ 'ਚ, ਕਿਸੇ ਪਾਸਿਓਂ ਮੈਨੂੰ ਤਾਂ ਕੋਈ ਕਮੀ ਲੱਗਦੀ ਨਹੀਂ ਹੈਗੀ। ਬਹੁਤ ਟੌਪ ਦੀ ਆਪਣੇ ਲਈ ਕੋਈ ਮਤਲਬ ਵੀ ਚੀਜ਼ ਨਹੀਂ ਰਹੀ ਨਾ। ਵੇਖੋ ਅੱਗ ਬੁਝਾਊ ਯੰਤਰ ਵੀ ਬਾਈ ਬਾਈ ਵਰਗੇ ਨੇ ਲਾ ਛੱਡਿਆ। ਇਹ ਵੈਸੇ ਜ਼ਰੂਰੀ ਹੁੰਦਾ ਜੇ ਆਪਾਂ ਤੂੜੀ ਵਾਲੀ ਮਸ਼ੀਨ ਚਲਾਉਂਦੇ ਹਾਂ ਤਾਂ ਉਹਦੇ 'ਤੇ ਚਾਹੀਦਾ ਆਪਾਂ ਨੂੰ। ਟੋਲੀ ਵਗੈਰਾ, ਸਲੈਂਸਰ ਵਗੈਰਾ, ਇਕੱਲੀ ਇਕੱਲੀ ਚੀਜ਼ ਹੈ। ਟੂਟੀ ਲਾਈ ਲਾਈ ਹੋਈ ਹੈ, ਪਾਣੀ ਵਗੈਰਾ ਕੁੱਲ ਸਹੂਲਤ ਦਿੱਤੀ ਹੋਈ ਆ। ਤੇ ਪੀਟੀਓ ਟਰਾਲੀ ਤੁਹਾਨੂੰ ਦੱਸ ਦਈਏ, ਇਹ ਲੈ ਕੇ ਜਾਣਕਾਰੀ ਤੁਹਾਨੂੰ ਬਾਈ ਤੋਂ ਦੱਸਦੇ ਹਾਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਹਾਂਜੀ ਬਾਈ ਜੀ, ਆਪਣਾ ਐਡਰੈਸ ਦੱਸ ਦਿਓ ਜੀ ਪਹਿਲਾਂ।
ਐਡਰੈਸ ਆਪਣਾ ਜੀ ਜ਼ਿਲ੍ਹਾ ਬਠਿੰਡਾ, ਪਿੰਡ ਬਾਲਿਆਂ ਵਾਲੀ ਜੀ।
ਜ਼ਿਲ੍ਹਾ ਬਠਿੰਡਾ, ਪਿੰਡ ਬਾਲਿਆਂ ਵਾਲੀ।
ਪਿੰਡ ਬਾਲਿਆਂ ਵਾਲੀ, ਹਾਂਜੀ।
ਹਾਂਜੀ, ਮੋਬਾਈਲ ਨੰਬਰ ਜੀ?
ਮੋਬਾਈਲ ਨੰਬਰ ਹੈਗਾ ਅਠਾਨਵੇਂ ਇੱਕ ਪਚਵੰਜਾ ਜੀ ਪੰਜਾਹ ਅੱਠ ਤਿਰਾਸੀ।
ਅਠਾਨਵੇਂ ਇੱਕ ਪੰਜਾਹ ਅੱਠ ਤਿਰਾਸੀ।
ਪਚਵੰਜਾ ਪੰਜਾਹ ਅੱਠ ਤਿਰਾਸੀ ਜੀ। ਹਾਂਜੀ।
ਤੇ ਆਪਣਾ ਨਾਮ ਜੀ?
ਨਾਮ ਮੇਰਾ ਲੱਖਾ ਸਿੰਘ ਹੈ ਜੀ।
ਲੱਖਾ ਸਿੰਘ। ਤੇ ਜਿਹੜੀ ਆਪਣੀ ਵਰਕਸ਼ਾਪ ਹੈ ਉਹ Rajasthan agri works?
Rajasthan agri works ਜੀ।
ਠੀਕ ਹੈ ਜੀ।
ਹਾਂਜੀ।
ਇਹ ਬਾਲਿਆਂ ਵਾਲੀ ਜਿਹੜਾ ਪਿੰਡ ਹੈ ਇਹ ਜ਼ਿਲ੍ਹਾ ਬਠਿੰਡਾ ਪੈਂਦਾ ਜੀ ਇਹਨੂੰ?
ਜ਼ਿਲ੍ਹਾ ਬਠਿੰਡਾ ਪੈਂਦਾ ਜੀ, ਨੇੜੇ ਰਾਮਪੁਰਾ ਫੂਲ ਸ਼ਹਿਰ ਹੈ ਜੀ।
ਨੇੜੇ ਰਾਮਪੁਰਾ ਫੂਲ ਸ਼ਹਿਰ ਹੈ।
ਹਾਂਜੀ।
ਤੇ ਆਪਾਂ ਬਹੁਤ ਟੌਪ ਦੀਆਂ ਯਾਰ ਬਾਈ ਟਰਾਲੀਆਂ ਬਣਾਈਆਂ ਤੇ ਇਹਦੇ 'ਚ ਜਿਹੜੀ ਖਾਸੀਅਤ ਹੈ ਉਹ ਇਹਦੇ ਬਾਰੇ ਜਾਣਕਾਰੀ ਦਿਓ ਜੀ।
ਖਾਸੀਅਤ ਇਹਦੇ ਵਿੱਚ ਬਹੁਤ ਹੈ ਜੀ, ਆਜੋ ਸਾਈਡ ਤੇ ਆਜੋ ਇੱਧਰ।
ਹਾਂਜੀ, ਖਾਸੀਅਤ ਕੀ ਕੁਛ ਹੈ ਜੀ ਇਹਦੇ 'ਚ?
ਖਾਸੀਅਤ ਵੀਰੇ ਇਹਦਾ ਸਾਈਜ਼ ਹੈਗਾ ਪਹਿਲਾਂ ਤਾਂ ਚੌਵੀ ਫੁੱਟ ਲੰਬਾ ਇਹ, ਸਾਢੇ ਸੱਤ ਫੁੱਟ ਚੌੜਾ।
ਚੌਵੀ ਲੰਮਾ ਤੇ ਸਾਢੇ ਸੱਤ ਚੌੜਾ ਜੀ।
ਸਾਢੇ ਸੱਤ ਫੁੱਟ ਚੌੜਾ।
ਹਾਂਜੀ।
ਡਬਲ ਐਕਸਲ ਲੱਗਿਆ ਵੀਰੇ ਇਹਦੇ।
ਡਬਲ ਐਕਸਲ ਹੈ ਜੀ।
ਝੂਲਾ ਸਿਸਟਮ ਲੱਗਿਆ ਇਹਦੇ, ਜਿਹੜਾ ਹਿੱਸਾ ਉੱਪਰ ਨੀਚੇ ਹੁੰਦਾ।
ਅੱਛਾ ਜੀ। ਘੋੜੇ ਵਾਲਾ ਟਾਈਪ ਹੈ ਸਿਸਟਮ, ਟਿੱਪਰ ਟਾਈਪ ਲੱਗਿਆ ਹੋਇਆ, ਉੱਚਾ ਨੀਵਾਂ ਹੁੰਦਾ ਜੀ।
ਟਿੱਪਰ ਟੈਪ, ਟਿੱਪਰ ਟੈਪ ਲੱਗਿਆ ਵੀਰੇ ਸਾਰਾ। ਪਲੱਸ ਉੱਚਾ ਨੀਵਾਂ ਵੀ ਹੁੰਦਾ, ਪੀਟੀਓ ਵੀ ਲੱਗੀ ਹੈ ਇਹਦੇ, ਜੈਕ ਵੀ ਲੱਗਿਆ ਜੀ, ਡਬਲ ਜੈਕ ਲੱਗਿਆ ਇਹਦੇ, ਡਬਲ ਜੈਕ ਲੱਗਿਆ।
ਪੀਟੀਓ ਲੱਗੀ ਆ, ਡਬਲ ਜੈਕ ਲੱਗਿਆ ਹੋਇਆ। ਅੱਛਾ ਜੀ।
ਬਾਕੀ ਪੇਂਟ ਦੀ ਕੁਆਲਿਟੀ ਪੀਜੂ ਦਾ ਟੂ ਕੇ ਪੇਂਟ ਹੋਇਆ ਹੋਇਆ ਤੇ two K paint, two K paint ਹੋਇਆ ਹੋਇਆ।
ਪੀਜੂ ਦਾ two K paint ਹੋਇਆ ਹੋਇਆ। ਅੱਛਾ ਜੀ। ਤੇ ਹੋਰ ਕੋਈ?
ਬੈੱਡ ਤਿੰਨ ਫੁੱਟ ਲੱਗਾ ਵੀਰੇ ਇਹਦਾ।
ਤਿੰਨ ਫੁੱਟ ਬੈੱਡ ਆ ਗਿਆ ਜੀ।
ਸਾਰੀ ਅਸੈਸਰੀ,
ਤੇ ਜਿਹੜੀਆਂ ਉਹ ਲਾਈਟਾਂ ਵਗੈਰਾ ਲੱਗੀਆਂ ਉਹ ਚੱਲਦੀਆਂ ਬਾਈ?
ਸਾਰਾ ਕੁਝ ਚੱਲਦਾ ਵੀਰੇ, ਸਾਰਾ ਕੁਝ ਏ ਟੂ ਜ਼ੈਡ।
ਸਾਰੇ ਡਿੱਪਰ ਚੱਲਦੇ ਆ।
ਜਿੰਨੀ ਅਸੈਸਰੀ ਲੱਗੀ ਹੈ, ਜਿੱਥੇ ਸਾਡੀ ਲਾਈਟ ਲੱਗੀ ਹੈ, ਸਾਰੀ ਚੱਲਦੀ ਹੈ, ਸਾਰਾ ਕੁਝ ਚੱਲਦਾ,
ਅੱਛਾ ਜੀ, ਲਾਈਟ ਸਾਰੀਆਂ ਥੋੜ੍ਹੀ ਥੋੜ੍ਹੀ ਜਗ੍ਹਾ ਤੇ ਵੀ ਲਾਈਟਾਂ ਲੱਗੀਆਂ ਹੋਈਆਂ।
ਸਾਰਾ ਕੁਝ ਚੱਲਦਾ ਵੀਰੇ, ਸਾਰਾ ਓਕੇ ਹੈ ਸਾਰਾ ਕੁਝ।
ਹਾਂਜੀ। ਤੇ ਆਹ ਬੈਕ ਸਾਈਡ ਜਿਹੜੀ ਆ ਚਰਖੜੀ ਜੀ ਹੈ ਜੀ,
ਇਹ ਲਾਸ ਇਕੱਠੀ ਕਰਨ ਵਾਸਤੇ ਵੀਰੇ, ਲਾਸ ਇਕੱਠੀ ਕਰਕੇ ਆਪਾਂ ਇਹਦੇ 'ਚ ਰੱਖ ਸਕਦੇ ਹਾਂ, ਜਦੋਂ ਵੀ ਵਰਤਣੀ ਆ ਉਦੋਂ ਇੱਥੋਂ ਖਿੱਚ ਸਕਦੇ ਹਾਂ, ਉਦੋਂ ਖਿੱਚ ਸਕਦੇ ਹਾਂ ਇਹਦੇ ਤੋਂ ਆਪਾਂ।
ਆਹ ਲਾਸ਼ ਇਕੱਠੀ ਕਰਨ ਵਾਸਤੇ ਜੀ। ਹਾਂ, ਜਦੋਂ ਵਰਤਣੀ ਆਪਾਂ ਉਹਨੂੰ ਖਿੱਚ ਸਕਦੇ ਹਾਂ। ਤੇ ਆਹ ਬਹੁਤ ਮਜ਼ਬੂਤੀ 'ਚ ਲੱਗਿਆ ਹੋਇਆ ਜੀ ਸਿਸਟਮ, ਤੁਸੀਂ ਆਪ ਨਿਗਾਹ ਮਾਰ ਲਓ। ਤੇ ਬਾਕੀ ਇਹ ਤਿੰਨ ਹੁੱਕਾਂ ਲੱਗੀਆਂ ਹੋਈਆਂ ਮਗਰਲੀ ਸਾਈਡ। ਇਹਦਾ ਸਾਈਜ਼ ਸਹੀ ਚੌਵੀ ਚੌਵੀ ਫੁੱਟ ਸਾਢੇ ਸੱਤ।
ਚੌਵੀ ਸਾਢੇ ਸੱਤ ਜੀ। ਹਾਂਜੀ।
ਚੌਵੀ ਸਾਢੇ ਸੱਤ ਟਰਾਲਾ ਆ ਗਿਆ ਜੀ ਇਹ। ਤੇ ਬਾਕੀ ਤੁਹਾਨੂੰ ਆਪਾਂ ਨੀਚੇ ਤੋਂ ਵੀ ਦਿਖਾ ਦਿੰਦੇ ਹਾਂ, ਇੰਡੀਕੇਟਰ ਵਗੈਰਾ ਸਾਰਾ ਕੁਝ ਲੱਗਿਆ ਜੀ। ਆਹ ਆਪਾਂ ਟੋਚਨ ਵਾਸਤੇ ਵੀ ਆਪਾਂ ਲਾਇਆ ਹੋਇਆ ਸਾਈਡ ਤੇ। ਤੇ ਬਾਕੀ ਇਹਦੇ ਜਿਹੜਾ ਹੈਗਾ ਇਲੈਕਟ੍ਰੀਸ਼ਨ ਦਾ ਕੰਮ ਹੋਇਆ ਵਾ ਸਾਰਾ। ਜਿੰਨੇ ਇੰਡੀਕੇਟਰ ਲੱਗੇ ਆ ਬਾਈ ਕਹਿੰਦਾ ਸਾਰੇ ਜਗਦੇ ਆ, ਇਹ ਸਾਰੇ ਚਾਲੂ ਹਾਲਤ 'ਚ ਆ, ਉੱਪਰ ਲੱਗੇ ਹੋਏ ਆ। ਤੇ ਬਾਕੀ ਤੁਸੀਂ ਆ ਜਿਹੜਾ ਹਿੱਸਾ ਹੈ, ਜਿਵੇਂ ਆਪਾਂ ਕਮਾਨੀ ਸਿਸਟਮ ਕਹਿੰਦੇ, ਉਹ ਵਾਲਾ ਲੱਗਿਆ, ਟਿੱਪਰ ਵਾਲਾ ਲੱਗਿਆ ਹੋਇਆ ਜੀ, ਉੱਚਾ ਨੀਵਾਂ ਹੁੰਦਾ ਜੀ। ਤੇ ਪੀਟੀਓ ਇਹਦੇ ਪੈਂਦੀ ਆ, ਆਹ ਪੀਟੀਓ ਹੈ ਜੀ। ਤੇ ਆਹ ਡਬਲ ਜੈਕ ਲੱਗਿਆ ਜੀ, ਇੱਕ ਉਧਰਲੀ ਸਾਈਡ ਜੈਕ ਲੱਗਿਆ ਹੋਇਆ। ਆਹ ਇਧਰਲੀ ਸਾਈਡ ਟੂਲ ਬਾਕਸ ਆ ਗਿਆ ਜੀ। ਤੇ ਆਹ ਇੱਧਰ ਪਾਣੀ ਵਾਲੀ ਟੈਂਕੀ ਹੈਗੀ। ਆਹ ਪੀਟੀਓ ਦਾ ਲੀਵਰ ਆ ਗਿਆ ਜੀ। ਤੇ ਮੇਰੇ ਖਿਆਲ ਨਾਲ ਤਾਂ ਕੋਈ ਇਹਦੇ 'ਚ ਤਥਾ ਰਹੀ ਨਹੀਂ, ਬਹੁਤ ਸ਼ੌਂਕ ਨਾਲ ਤੇ ਟੌਪ ਦੀ ਟਰਾਲੀ ਬਣਾਈ ਹੋਈ ਆ ਬਾਈ। ਮੇਲੇ 'ਚ ਪਹੁੰਚੀ ਹੋਈ ਹੈ, ਖਿੱਚ ਦਾ ਕੇਂਦਰ ਬਣੀ ਹੋਈ ਆ ਇਹ। ਬਾਕੀ ਬਾਈ ਕਿਹੜੇ ਕਿਹੜੇ ਸੰਦ ਬਣਾਉਂਦੇ ਆ ਪਤਾ ਕਰਦੇ ਆ। ਹਾਂਜੀ, ਹੋਰ ਸੰਦ ਕਿਹੜੇ ਕਿਹੜੇ ਹੈਗੇ ਜੀ?
ਹੋਰ ਵੀਰੇ ਖੇਤੀਬਾੜੀ ਦੇ ਸਾਰੇ ਸੰਦ ਹੀ ਬਣਾਉਣੇ ਆਪਾਂ, ਕਲਟੀਵੇਟਰ ਆ ਗਏ, ਸਾਰੇ ਸੰਦ ਹੀ ਬਣਾਉਣੇ।
ਸਾਰੇ ਸੰਦ। ਆਹ ਕਲਟੀਵੇਟਰ ਆ ਗਏ,
ਕਲਟੀਵੇਟਰ ਆ ਗਏ, ਪੰਦਰਾਂ ਦਾ ਸੈੱਟ ਆ ਇਹ। ਉਹ ਟਰੈਕਟਰ ਪਿੰਗਾ ਆ ਗਿਆ।
ਆਹ ਪੰਦਰਾਂ ਦਾ ਸੈੱਟ ਆ ਗਿਆ ਜੀ, ਇਕੱਠੇ ਹੁੰਦੇ ਆ ਜੀ ਇਹ, ਹੋਲਡਿੰਗ ਵਾਲੇ ਆ।
ਫੋਲਡਿੰਗ ਵਾਲੇ ਜੀ। ਹਾਂਜੀ ਹਾਂਜੀ
ਤੇ ਬਾਕੀ ਕੋਈ ਵੱਧ ਘੱਟ ਵੀ ਬਣਾ ਸਕਦਾ, ਵੱਡੇ ਛੋਟੇ, ਹਾਂ ਜਿਹੜੇ ਮਰਜ਼ੀ ਬਣਵਾ ਲੈਣ।
ਹਾਂ, ਜਿਹੜੇ ਮਰਜ਼ੀ ਜੀ, ਜਿਹੜੇ ਮਰਜ਼ੀ ਬਣਾ ਸਕਦਾ।
ਤੇ ਆਹ ਗਿਆ ਪਿੰਗਾ ਜੀ, ਬੈਕ ਸਾਈਡ ਦੇ ਟਾਇਰ ਲੱਗੇ ਆ ਤੇ ਮੂਹਰੇ ਇਹਦੇ ਆਹ ਡਈ ਲੱਗੀ ਹੋਈ ਹੈ ਜੀ।
ਇਹ ਪਿੰਗਾ ਆ ਗਿਆ ਆਪਣਾ ਜੀ, ਬੈਕ ਟਾਇਰ ਲੱਗੇ ਜੀ, ਡਾਈ ਲੱਗੀ,
ਬਹੁਤ ਘੈਂਟ ਬਣਾਇਆ ਹੋਇਆ ਬਾਈ ਦਾ। ਪਿਛਲੀ ਸਾਈਡ ਇਹਦੇ ਡਾਲਾ ਵੀ ਲੱਗਿਆ ਹੋਇਆ। ਤੇ ਉਹ ਤਵੀ ਆ ਗਈ ਜੀ, ਮੀਂਹ ਪੈ ਗਿਆ ਇੱਥੇ ਸਾਡੇ, ਉਹਦਾ ਕਰਕੇ ਥੋੜ੍ਹਾ ਜਿਹਾ ਜ਼ਿਆਦਾ ਕੰਮ ਵਿਚਲੇ ਪਿਆ।
ਮਗਰ ਦੂਸਰਾ ਜਿੰਦਰਾ ਆ ਗਿਆ ਮਗਰ।
ਤੇ ਇੱਕ ਇਹਦੇ ਬੱਟਾਂ ਪਾਉਣ ਵਾਲਾ ਜਿੰਦਰਾ ਆ ਗਿਆ ਜੀ, ਆਹ ਬੱਟਾਂ ਵਾਲੀ ਤਵੀ ਆ ਗਈ ਜੀ। ਤੇ ਲੋਡਰ ਵੀ ਲਾਉਂਦੇ ਆ ਜੀ?
ਲੋਡਰ ਵੀ ਲਾਉਣੇ ਵੀਰੇ ਆਪਾਂ।
ਅੱਛਾ ਜੀ, ਬਾਕੀ ਖੇਤੀਬਾੜੀ ਦੇ ਸਾਰੇ ਸੰਦ।
ਖੇਤੀਬਾੜੀ ਦੇ ਸਾਰੇ ਸੰਦ ਆ ਟੋਟਲ। ਬਾਕੀ ਜੇ ਕਿਸੇ ਨੇ ਪੁਰਾਣੀ ਟਰਾਲੀ ਤੇ ਜੈਕ ਲਵਾਉਣਾ, ਕੋਈ ਵਧਾਉਣੀ ਹੈ, ਕੋਈ ਪੁਰਾਣੀ ਟਰਾਲੀ ਮੋਡੀਫਾਈ ਕਰਾਉਣੀ ਹੈ, ਪੇਂਟ ਕਰਾਉਣੀ ਹੈ, ਕੋਈ ਵੀ ਕੰਮ ਆਪਾਂ ਨੂੰ ਕੋਈ ਫੋਨ ਕਰ ਸਕਦਾ ਬੰਦਾ।
ਹਾਂਜੀ ਹਾਂਜੀ ਬਾਈ, ਜਿਹੜੀ ਆਪਾਂ ਇੱਕ ਟਰਾਲੀ ਮੈਨੂੰ ਲੱਗਦਾ ਬਾਈ ਸ਼ੌਂਕੀ ਸਰਦਾਰ ਨੇ ਵੀ ਕਰਾਈ ਸੀ ਆਪਣੇ ਤੋਂ, ਮੋਡੀਫਾਈ ਕਰਾਈ ਉਹਨਾਂ ਨੇ।
ਹਾਂਜੀ, ਉਹਨਾਂ ਦੀ ਵੀ ਟਰਾਲੀ ਆਪਾਂ ਮੋਡੀਫਾਈ ਕਰੀ ਸੀ, ਸ਼ੌਂਕੀ ਸਰਦਾਰ ਦੀ ਕਰੀ, ਹਾਂਜੀ ਕਰਵਾਈ ਸੀ।
ਠੀਕ ਹੈ ਜੀ। ਤੇ ਬਾਕੀ ਇੱਕ ਵਾਰੀ ਮੋਬਾਈਲ ਨੰਬਰ ਹੋਰ ਬੋਲ ਦਿਓ ਜੀ।
ਅਠਾਨਵੇਂ ਇੱਕ ਪਚਵੰਜਾ ਜੀ, ਪੰਜਾਹ ਅੱਠ ਤਰਾਸੀ।
ਅਠਾਨਵੇਂ ਇੱਕ ਤਰਵੰਜਾ ਅਠਾਨਵੇਂ ਇੱਕ ਪਚਵੰਜਾ ਪੰਜਾਹ ਅੱਠ ਤਰਾਸੀ
ਪਚਵੰਜਾ ਸਰ, ਪੰਜਾਹ ਅੱਠ ਤਰਾਸੀ। ਇੱਕ ਹੋਰ ਅਠੱਤਰ ਅੱਠ ਨੱਬੇ ਬਾਰਾਂ ਜ਼ੀਰੋ ਅਠਾਹਠ, ਬਾਰਾਂ ਜ਼ੀਰੋ ਅਠਾਹਠ।
ਅਠੱਤਰ ਅੱਠ ਨੱਬੇ ਬਾਰਾਂ ਜ਼ੀਰੋ ਅਠਾਹਠ।
ਹਾਂਜੀ।
ਆਹ ਤੁਸੀਂ ਦੇਖ ਲਓ ਬਾਈ ਦਾ ਐਗਰੀ ਰਾਜਸਥਾਨ ਐਗਰੀ ਵਰਕਸ ਆ ਗਿਆ ਜੀ। ਤੇ ਨੇੜੇ ਰਾਮਪੁਰਾ ਫੂਲ ਰਹਿ ਜਾਂਦਾ ਜੀ, ਪਿੰਡ ਬਾਲਿਆਂ ਵਾਲੀ। ਤੇ ਬਹੁਤ ਸੋਹਣੇ ਸੰਦ ਬਾਈ ਤਿਆਰ ਕਰਦਾ। ਧੰਨਵਾਦ ਜੀ ਵੀਡੀਓ ਦੇਖਣ ਲਈ।